ਭਾਜੀ 2-2.5 ਸਾਲ ਤੋਂ ਬਿਮਾਰ ਸੀਗੇ, ਮੰਜੇ ਤੇ ਸੀਗੇ। ਇੰਨਾ ਮਤਲਬ ਕੰਮਕਾਰ ਕੋਈ ਨਹੀਂ ਮਤਲਬ ਹੈਗਾ ਸੀ ਕੋਈ ਖਰਚਾ ਵਗੈਰਾ। ਉਹਨਾਂ ਨੂੰ ਸ਼ੂਗਰ ਦੀ ਤੇ ਲੀਵਰ ਦੀ ਪ੍ਰੋਬਲਮ ਸੀ। ਦਵਾਈ ਤੇ ਭਾਜੀ 3-4 ਸਾਲ ਹੋ ਗਏ ਸੀ, 20 ਦੀ ਖਾਂਦੇ ਪਏ ਸੀਗੇ। ਪਹਿਲਾਂ ਠੀਕ ਹੀ ਕੰਮ ਕਰਦੇ ਸੀ, ਪਰ ਹੁਣ 2-2.5 ਸਾਲ ਤੋਂ ਬਿਲਕੁਲ ਨਹੀਂ ਕੁਛ ਵੀ ਹੁੰਦਾ ਇਹਨਾਂ ਤੋਂ। ਘਰ ਦਾ ਭਾਜੀ ਇੱਦਾਂ ਹੀ ਪਹਿਲਾਂ ਮੈਂ ਥੋੜ੍ਹਾ ਬਹੁਤਾ ਕਰਦੀ ਸੀ, ਫਿਰ ਇਹਨਾਂ ਦੀ ਡੈਥ ਹੋ ਗਈ ਤੇ ਇਹਨਾਂ ਹੈਲਪ ਲਈ। ਇਹਨਾਂ ਨੇ ਮਸ਼ੀਨ ਦਾ ਮੈਨੂੰ ਆਉਂਦਾ ਥੋੜ੍ਹਾ ਬਹੁਤਾ ਸਟਿਚਿੰਗ ਦਾ, ਉਹ ਹੈਲਪ ਕੀਤੀ ਇਹਨਾਂ, ਮਸ਼ੀਨ ਦਿੱਤੀ ਹੈ, ਦੋ ਮਸ਼ੀਨਾਂ ਦਿੱਤੀਆਂ ਇਹਨਾਂ, ਸਾਡੀ ਹੈਲਪ ਕੀਤੀ। ਜਦੋਂ ਦੀ ਮਸ਼ੀਨ ਲੈ ਕੇ ਦਿੱਤੀ, ਉਦੋਂ ਦਾ ਮਸ਼ੀਨ ਦਾ ਥੋੜ੍ਹਾ ਬਹੁਤਾ ਇਹਨਾਂ ਦਾ ਚਲੋ ਚੱਲੀ ਜਾਂਦਾ, ਥੋੜ੍ਹਾ ਘਰ ਦਾ ਗੁਜ਼ਾਰਾ ਵਗੈਰਾ। ਬਾਕੀ ਮੇਰੇ ਸਿਰ 'ਤੇ ਹੀ ਆ। ਬੱਚੇ ਦੋਨੇ ਸਕੂਲ ਜਾਂਦੇ ਆ ਭਾਜੀ। ਫੀਸ ਵਗੈਰਾ ਇੱਦਾਂ ਹੀ ਭਾਜੀ ਸਟਿਚਿੰਗ ਕਰਕੇ ਹੀ ਥੋੜ੍ਹੇ ਬਹੁਤੇ ਕੱਢ ਕੁੱਢਦੇ ਆ, ਹੋਰ ਤੇ ਖਰਚਾ ਵਰਚਾ, ਹੋਰ ਤੇ ਕੋਈ ਸਾਧਨ ਨਹੀਂ ਹੈਗਾ ਕਮਾਈ ਦਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਕਿ ਚਲੋ ਉਹਨਾਂ ਸਾਨੂੰ ਰੋਟੀ ਤੇ ਲਾਇਆ। ਬਹੁਤ ਬਹੁਤ ਮਿਹਰਬਾਨੀ ਉਹਨਾਂ ਦੀ। ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਨੂੰ ਵੱਧ ਤੋਂ ਵੱਧ ਦਸਵੰਧ ਦਿੱਤਾ ਜਾਵੇ, ਸਾਰਿਆਂ ਦੀ ਮਦਦ ਕਰਦੇ ਨੇ।